ਗਰੀਬਾਂ ਨੂੰ ਗੁੰਮਰਾਹ ਕਰਕੇ ਗੈਂਗ 'ਚ ਸ਼ਾਮਿਲ ਕਰਵਾਉਂਦਾ ਸੀ Lawrance Bishnoi ਗੈਂਗ। ਇਹ ਵੱਡਾ ਖੁਲਾਸਾ ਮੁੰਬਈ ਕ੍ਰਾਈਮ ਬ੍ਰਾਂਚ ਨੇ ਕੀਤਾ ਹੈ। ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚਲਾਉਣ ਦੇ ਮਾਮਲੇ 'ਚ ਮੁੰਬਈ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਪੁੱਛਗਿੱਛ ਦੇ ਦੌਰਾਨ ਮੁਲਜ਼ਮਾਂ ਨੇ Lawrance Bishnoi ਗੈਂਗ ਨੂੰ ਧੋਖੇਬਾਜ਼ ਦੱਸਿਆ। ਕਿਹਾ ਕਿ ਇਹ ਗੈਂਗ ਗਰੀਬਾਂ ਦੀ ਗਰੀਬੀ ਦਾ ਫਾਇਦਾ ਚੁੱਕ ਉਹਨਾਂ ਨੂੰ ਫਸਾਉਂਦਾ, ਫਿਰ ਡਰਾਉਂਦਾ, ਧਮਕਾਉਂਦਾ ਤੇ ਗਲਤ ਕੰਮ ਕਰਵਾਉਂਦਾ। ਸਲਮਾਨ ਖਾਨ ਦੇ ਘਰ ਤੇ ਜੋ ਫਾਇਰਿੰਗ ਹੋਈ ਸੀ, ਉਸ ਮਾਮਲੇ 'ਚ ਚਾਰ ਲੋਕ ਗ੍ਰਿਫਤਾਰ ਕੀਤੇ ਗਏ ਸਨ। ਸਾਗਰਪਾਲ, ਵਿੱਕੀ ਗੁਪਤਾ ਸ਼ੂਟਰ ਸਨ ਅਤੇ ਸੋਨੂ ਕੁਮਾਰ ਬਿਸ਼ਨੋਈ ਤੇ ਅਨੁਜ ਕੁਮਾਰ ਥਾਪਨ, ਜਿਨ੍ਹਾਂ ਲੋਕਾਂ ਨੇ ਵਿੱਕੀ ਤੇ ਸਾਗਰ ਨੂੰ ਬੰਦੂਕ ਤੇ ਗੋਲੀਆਂ ਸਪਲਾਈ ਕੀਤੀਆਂ ਸਨ। ਥਾਪਨ ਨੇ ਪੁਲਿਸ ਕਸਟਡੀ ਦੇ ਵਿੱਚ ਖੁਦ ਨੂੰ ਫਾਂਸੀ ਲਾ ਕੇ ਆਤਮ ਹੱਤਿਆ ਕਰ ਲਈ ਸੀ। ਸੋਨੂ ਦੀ ਤਬੀਅਤ ਖਰਾਬ ਹੋਣ ਕਰਕੇ ਜੇਲ੍ਹ ਕਸਟਡੀ ਦੇ ਵਿੱਚ ਉਸ ਨੂੰ ਭੇਜ ਦਿੱਤਾ ਗਿਆ ਸੀ। ਸੂਤਰਾਂ ਮੁਤਾਬਿਕ ਸਾਗਰਪਾਲ ਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹਰਿਆਣਾ ਗਿਆ ਸੀ, ਉਦੋਂ ਉਸ ਦੀ ਪਛਾਣ ਅੰਕਿਤ ਦੇ ਮਾਧਿਅਮ ਦੇ ਨਾਲ ਬਿਸ਼ਨੋਈ ਗੈਂਗ ਦੇ ਲੋਕਾਂ ਨਾਲ ਹੋਈ। ਗੈਂਗ ਦੇ ਲੋਕਾਂ ਨੇ ਕਈ ਵਾਰ ਲੋੜ ਪੈਣ ਤੇ ਉਸ ਦੀ ਦਸ ਅਤੇ ਵੀਹ ਹਜ਼ਾਰ ਰੁਪਏ ਦੀ ਮਦਦ ਵੀ ਕੀਤੀ ਤੇ ਇਸੇ ਵਜ੍ਹਾ ਕਰਕੇ ਬਿਸ਼ਨੋਈ ਗੈਂਗ ਦਾ ਉਹ ਸਨਮਾਨ ਕਰਨ ਲੱਗਿਆ। ਸੂਤਰਾਂ ਮੁਤਾਬਿਕ ਜਦੋਂ ਸਾਗਰ ਤੇ ਵਿੱਕੀ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਕੀ ਕੰਮ ਕਰਨ ਲਈ ਕਿਹਾ ਗਿਆ, ਯਾਨੀ ਕਿ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚਲਾਉਣੀਆਂ ਨੇ, ਤਾਂ ਉਹ ਦੋਨੋਂ ਡਰ ਗਏ। ਪਰ ਉਸ ਸਮੇਂ ਬਿਸ਼ਨੋਈ ਗੈਂਗ ਨੇ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਇਸੇ ਕਰਕੇ ਉਹ ਫਾਇਰਿੰਗ ਕਰਨ ਮੁੰਬਈ ਚਲੇ ਗਏ। ਸੂਤਰਾਂ ਦੇ ਮੁਤਾਬਿਕ ਥਾਪਨ ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ। ਇੱਕ ਟਰੱਕ ਡਰਾਈਵਰ ਦਾ ਉਹ ਹੈਲਪਰ ਸੀ ਤੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਥਾਪਨ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਕਿ ਬਿਸ਼ਨੋਈ ਗੈਂਗ ਦੇ ਛੋਟੇ-ਮੋਟੇ ਕੰਮ ਕਰ ਉਸ ਨੂੰ ਦੋ ਤਿੰਨ ਮਹੀਨਿਆਂ 'ਚ ਦਸ ਵੀਹ ਹਜ਼ਾਰ ਰੁਪਏ ਮਿਲ ਜਾਂਦੇ ਸਨ। ਇਸ ਤੋਂ ਪਹਿਲਾਂ ਵੀ ਉਸ ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸੂਤਰਾਂ ਮੁਤਾਬਿਕ ਮੁਲਜ਼ਮਾਂ ਨੇ ਆਪਣੇ ਆਪ ਨੂੰ ਬਿਸ਼ਨੋਈ ਗੈਂਗ ਤੋਂ ਦੁਖੀ ਦੱਸਿਆ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਬਿਸ਼ਨੋਈ ਗੈਂਗ ਉਹਨਾਂ ਦੀ ਮਦਦ ਨਹੀਂ ਕਰੇਗਾ, ਉਹਨਾਂ ਨੂੰ ਸਾਲਾਂ ਤੱਕ ਜ਼ਮਾਨਤ ਨਹੀਂ ਮਿਲੇਗੀ ਤੇ ਇਹੀ ਵਜ੍ਹਾ ਹੋ ਸਕਦੀ ਹੈ ਕਿ ਥਾਪਨ ਨੇ ਖੁਦਕੁਸ਼ੀ ਕੀਤੀ ਹੋਵੇ।